ਅੰਮ੍ਰਿਤਸਰ ਦੇ ਬਟਾਲਾ ਰੋਡ ਦੇ ਖਸਤਾ ਹੋ ਚੁਕੇ ਹਾਲਾਤਾਂ ਬਾਰੇ ਫਾਸਵੇ ਨਿਊਜ਼ ਚੈਨਲ ਵੱਲੋਂ ਪਹਿਲਾਂ ਵੀ ਕਈ ਵਾਰ ਖਬਰਾਂ ਪ੍ਰਸਾਰਿਤ ਕੀਤੀਆਂ ਜਾ ਚੁੱਕੀਆਂ ਹਨ। ਇਹ ਸੜਕ ਸੈਲੀਬ੍ਰੇਸ਼ਨ ਮਾਲ ਤੋਂ ਵੇਰਕਾ ਬਾਈਪਾਸ ਚਾਂਗ ਤੱਕ ਜਗਾ ਜਗਾ ਤੋਂ ਟੁੱਟੀ ਹੋਣ ਕਾਰਨ ਵਾਹਨ ਚਾਲਕਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰਾਗੀਰਾ ਨੇ ਫਾਸਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਇਥੋਂ ਦੇ ਹਾਲਾਤਾਂ ਬਾਰੇ ਦੱਸਿਆ ਅਤੇ ਕਿਹਾ ਕਿ ਇਸ ਸੜਕ ਤੋਂ ਲੰਘਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ ਹੈ ਕਿਉਂਕਿ ਦੋਨੋਂ ਸਾਈਡ ਤੋਂ ਸੜਕਾਂ ਥਾਂ-ਥਾਂ ਤੋਂ ਬੁਰੀ ਤਰ੍ਹਾਂ ਟੁੱਟੀਆਂ ਹੋਈਆਂ ਹਨ। ਜਿਸ ਕਾਰਨ ਵਾਹਨਾ ਵਾਹਨਾ ਦਾ ਬਹੁਤ ਨੁਕਸਾਨ ਹੁੰਦਾ ਹੈ ਪਰ ਵਾਹਨ ਚਾਲਕਾਂ ਨੂੰ ਸੱਟਾਂ ਵੀ ਲੱਗਦੀਆਂ ਹਨ ਸੜਕ ਦੇ ਕਿਨਾਰੇ ਪਏ ਕੂੜੇ ਕਾਰਨ ਬਦਬੂ ਫੈਲਦੀ ਹੈ ਅਤੇ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਰਹਿੰਦਾ ਹੈ ਉਹਨਾਂ ਇੱਕ ਵਾਰ ਫਿਰ ਚੁਣੇ ਹੋਏ ਨੁਮਾਇੰਦਿਆਂ ਅਤੇ ਸੰਬੰਧਿਤ ਵਿਭਾਗਾਂ ਤੋਂ ਮੰਗ ਕੀਤੀ ਹੈ ਕਿ ਸੜਕ ਦੀ ਰਿਪੇਅਰ ਕਰਵਾਈ ਜਾਵੇ ਅਤੇ ਸਫਾਈ ਵਿਵਸਥਾ ਠੀਕ ਕਰਵਾਈ ਜਾਵੇ ਸਰੇ ਬਟਾਲਾ ਰੋਡ ਹੈ ਜਿਹੜਾ ਕਿ ਮੇਨ ਹਾਈਵੇ ਹੈ ਜੰਮੂ ਕਸ਼ਮੀਰ ਨੂੰ ਜਾਂਦਾ ਹੈ ਤੇ ਅਨੇ ਅਸੀਂ ਪ੍ਰੇਸ਼ਾਨ ਹਾਂ 1.5 ਸਾਲ ਪਹਿਲਾਂ ਦਾ ਕੰਮ ਸ਼ੁਰੂ ਕੀਤਾ ਸੀ ਭਾਈ ਪੰਦ ਦਾ ਇਹ ਸੜਕ ਸਾਰੀ ਅਜੇ ਤੱਕ ਟੁੱਟੀ ਪਈ ਹੈ ਮੇਰੀਆਂ 15 16 ਗੱਡੀਆਂ ਛੇ ਡੁੱਟ ਚੁੱਕੇ ਆ ਪਰ ਕਿੰਨੀ ਵਾਰੀ ਕਾਲ ਕਰ ਚੁੱਕਾ ਹਾਂ ਨਾਰੇ ਇੰਜੀਨੀਅਰ ਨੂੰ ਕਈਆਂ ਨੂੰ ਕੋਈ ਸੁਣਵਾਈ ਨਹੀਂ ਸਿਰਫ ਇੰਨਾ ਕਿ ਦੇਖੋ ਅੱਧਾ ਕਿਲੋਮੀਟਰ ਰੋਡਾ ਛੱਡ ਗਏ ਆ ਅੱਗੋਂ ਵੀ ਬਣਾ ਗਏ ਪਿੱਛੋਂ ਵੀ ਬਣਾ ਗਏ ਜਿੱਥੇ ਕੋਈ ਦੁਕਾਨ ਨਹੀਂ ਗਈ ਇਥੇ ਮੇਨ ਦੁਕਾਨਾਂ ਵਾਲੇ ਜਿਨ੍ਹਾਂ ਨੂੰ ਮੁਸ਼ਕਲਾਂ ਨਾਲ ਤੰਗ ਕਰ ਰਹੇ ਆ ਰਾਹ ਰਾਹ ਕਿਨਾਂ ਨਾਲ ਬਹੁਤ ਨੁਕਸਾਨ ਟ੍ਰੈਫਿਕ ਦੇਖੋ ਸਾਰੇ ਨਾਲ ਲੋਕ ਇਥੇ ਰੋਂਗ ਸਾਈਡ ਆਂਦੇ ਹਟਦੇ ਨਹੀਂ ਗੱਡੀਆਂ ਨੂੰ ਨੁਕਸਾਨ ਹੈ ਸਫਾਈ ਨਹੀਂ ਕਰਦੇ ਐਕਸੀਡੈਂਟ ਬਹੁਤ ਹੁੰਦੇ ਮੇਰੀ ਦੁਕਾਨ ਦਾ ਦੇਖੋ ਚੀਜ਼ ਇੱਕ ਵਾਰੀ ਨਹੀਂ ਕਈ ਵਾਰੀ ਟੁੱਟ ਗਿਆ 12 ਸ਼ੀਸ਼ੇ ਕਈ ਵਾਰੀ ਟੁੱਟ ਚੁੱਕੇ ਆ ਨਹੀਂ ਆਂਦਾ ਹੀ ਨਹੀਂ ਜਿੱਥੇ ਜਦੋਂ ਦੀ ਐਲੈਕਸ਼ਨ ਹੋਈ ਅੱਜ ਤੱਕ ਇੱਥੇ ਕੋਈ ਨਹੀਂ ਵੜਿਆ ਸਿਰਫ ਵੋਟਾਂ ਲੈਣ ਆਏ ਸੀ ਬਸ ਉਸ ਤੋਂ ਬਾਅਦ ਕੋਈ ਨਹੀਂ ਇੱਥੇ ਆਇਆ ਬਟਾ ਆਪਾ ਜੀ ਇਹ ਦੇਖੋ ਮੇਰੇ ਘਰ ਤਿੰਨ ਸਾਲ ਹੋ ਗਏ ਆ ਪਾਈ ਪੰਜ ਦੋ ਸਾਲ ਪਾਈਆਂ ਮੁਰਕੇ ਰਹਿ ਤੋੜਾ ਜੋ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਹੈ ਗਿਆ ਸੜਕ ਦੇ ਮੇਰੀ ਦੁਕਾਨ ਦਾ ਸ਼ੀਸ਼ਾ ਪੂਰਾ 8 ਬਾਈ 4 ਦਾ ਜਿਹਾ ਪੂਰਾ ਟੁੱਟ ਕੇ ਰੋੜਾ ਵੱਜ ਗਿਆ ਭਾਜੀ ਉਹ ਤੇ ਬਹੁਤੇ ਬੁਰਾ ਹਾਲ ਹੈ ਉਹਦੇ ਬਹੁਤੇ ਲੋਕੀ ਦਿਖਦੇ ਦਿਖਦੇ ਕਿੰਨੇ ਲੋਕੀ ਉਹ ਮੈਨੂੰ ਫੋਟੋ ਕਹਿੰਦੇ ਪਾ ਕੇ ਦੱਸ ਦਿਆ ਕਰ ਆਏ ਕੱਲ ਲੇਡੀ ਗਿਰੀ ਕੱਲ ਇੱਕ ਜਾਨੀ ਡਿੱਗੀ ਹੈ ਡੇਲੀ ਚਾਰ ਐਕਸੀਡੈਂਟ ਹੁੰਦੇ ਡੇਲੀ ਦਿਨ ਚ ਚਾਰ ਬੰਦੇ ਡਿੱਗੇ ਫਾਸਟ ਵੇ ਨਿਊਜ਼ ਟੀਮ ਅੱਜ ਇੱਕ ਵਾਰ ਫੇਰ ਪਹੁੰਚੀ ਹੈ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਸੈਲੀਬ੍ਰੇਸ਼ਨ ਮਾਲ ਦੇ ਕੋਲ ਤੁਸੀਂ ਦੇਖ ਰਹੇ ਹੋ ਜਿਹੜੀ ਸਰਵਿਸ ਲੈ ਰਹਾ ਜਿਹੜੀ ਬਟਾਲਾ ਰੋਡ ਤੋਂ ਜਿਹੜੀ ਮੇਰਕਾ ਚੌਂਕ ਵੱਲੋਂ ਆਂਦੀ ਹੈ ਔਰ ਜਾਂਦੀ ਹੈ ਜੀ ਸਿੱਧਾ ਸੈਲੀਬ੍ਰੇਸ਼ਨ ਮਾਲ ਤੋਂ ਹੁਕਮ ਸਿੰਘ ਰੋ ਇਥੇ ਜਿਹੜਾ ਰੰਦਾਵਾ ਇੰਟਰਨੈਸ਼ਨਲ ਜਿਹੜਾ ਪੈਲਸ ਹੈ ਉਹਦੇ ਕੋਲ ਬਹੁਤ ਹੀ ਮਾੜੇ ਹਾਲਾਤ ਨੇ ਸੜਕ ਤੇ ਟੁੱਟੀ ਹੋਈ ਹੈ ਸੜਕ ਕਿਉਂਕਿ ਕਿਸੇ ਪ੍ਰੋਜੈਕਟ ਦੇ ਚੱਲਦੇ ਜਗ੍ਹਾ ਪੁੱਟੀ ਗਈ ਸੀ ਉਸ ਤੋਂ ਬਾਅਦ ਨਾ ਰਿਪੇਅਰ ਕੀਤੀ ਗਈ ਨਾ ਨਵੀਂ ਬਣਾਈ ਗਈ ਹੈ ਔਰ ਗੰਦਾ ਪਾਣੀ ਖੜਾ ਹੈ ਕੂੜਾ ਪਿਆ ਹੈ ਲੋਕ ਬਹੁਤ ਪਰੇਸ਼ਾਨ ਨੇ ਰਾਹੀਆਂ ਦਾ ਨੁਕਸਾਨ ਹੁੰਦਾ ਹੈ ਲੋਕਾਂ ਨੂੰ ਸੱਟਾਂ ਵੀ ਲੱਗਦੀਆਂ ਨੇ ਆਸ-ਪਾਸ ਦੇ ਦੁਕਾਨਦਾਰਾਂ ਦਾ ਵੀ ਬਹੁਤ ਨੁਕਸਾਨ ਹੋ ਰਿਹਾ ਹੈ ਜਿਨ੍ਹਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਸਬੰਧਤ ਵਿਭਾਗ ਤੋਂ ਔਰ ਚੁਣੇ ਹੋਏ ਨੁਮਾਇੰਦਿਆਂ ਤੋਂ ਇਹ ਅਪੀਲ ਕੀਤੀ ਹੈ ਕਿ ਇਸ ਨੂੰ ਛੇਤੀ ਰਿਪੇਅਰ ਤਾਜੋ ਇਥੋਂ ਦੇ ਰਾਹੀnabla ਦੀ ਰਾਹ ਆਸਾਨ ਹੋ ਸਕੇ ਔਰ ਕਿਸੇ ਦਾ ਨੁਕਸਾਨ ਵੀ ਨਾ ਹੋਵੇ ਫਾਸਟ ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ